ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਕੀ ਕਿਸੇ ਕਿਸਮ ਦੇ ਪੰਥਕ ਵਖਰੇਵੇਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਨਵਾਂ ਅਕਾਲੀ ਦਲ ਦੋ ਪਾੜ ਹੁੰਦਾ ਜਾ ਰਿਹਾ ਹੈ, ਜਾਂ ਇਹ ਕਹਿ ਦਈਏ ਕਿ ਸਿਆਸੀ ਤੌਰ ਤੇ ਇਸ ਅਕਾਲੀ ਦਲ ਦਾ ਕੀ ਨੁਕਸਾਨ ਹੋ ਸਕਦਾ ਹੈ? ਬਹੁਤ ਸਾਰੇ ਸਵਾਲ ਅਜੇ ਤੱਕ ਉਸੇ ਤਰ੍ਹਾਂ ਚੱਲ ਰਹੇ ਨੇ। ਕਹਿਣ ਵਾਲੇ ਇਹ ਵੀ ਕਹਿੰਦੇ ਆ ਕਿ ਪੰਜ ਮੈਂਬਰੀ ਕਮੇਟੀ ਜਦੋਂ ਪ੍ਰਧਾਨ ਚੁਣਨ ਲੱਗੀ ਸੀ ਉਦੋਂ ਇਹ ਚੋਣ ਸਹੀ ਤਰ੍ਹਾਂ ਨਹੀਂ ਹੋਈ। ਗੱਲਾਂ ਤਾਂ ਇਹ ਵੀ ਹੁੰਦੀਆਂ ਹੈ ਕਿ ਮਨਪ੍ਰੀਤ ਇਆਲੀ ਇਸ ਚੋਣ ਤੋਂ ਨਾਖੁਸ਼ ਨੇ, ਪਰ ਅਸਲ ਗੱਲ ਇਹ ਲੀਡਰ ਆਪ ਜਾਣਦੇ ਨੇ, ਆਪ ਭਾਂਪਦੇ ਨੇ ਕਿ ਆਖਿਰ ਹੋ ਕੀ ਰਿਹਾ। ਹੁਣ ਇਸ ਸਥਿਤੀ ਦੇ ਵਿੱਚ ਕੀ ਇਹ ਚੋਣ ਸਹੀ ਹੋਈ ਹੈ? ਕੀ ਗਿਆਨੀ ਹਰਪ੍ਰੀਤ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ? ਹਾਲਾਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਚੁਣੇ ਗਏ ਸੀ ਉਦੋਂ ਉੱਥੇ ਡੈਲੀਗੇਟਸ ਦਾ ਇਜਲਾਸ ਸੱਦ ਕੇ ਅੰਮ੍ਰਿਤਸਰ ਦੇ ਵਿੱਚ ਮਤੇ ਪਾਏ ਗਏ, ਸਰਬਸੰਮਤੀ ਲਈ ਗਈ ਔਰ ਉਸ ਆਧਾਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਨਜ਼ਰ ਆਏ। ਪਰ ਕੀ ਪੰਜ ਮੈਂਬਰੀ ਕਮੇਟੀ giani harpreet singh ਦੀ ਪ੍ਰਧਾਨਗੀ ਤੋਂ ਖੁਸ਼ ਹੈ? ਇਹ ਸਵਾਲ ਖੜੇ ਹੋ ਰਹੇ ਆ। ਹੁਣ ਇਹੋ ਜਿਹੀ ਸਥਿਤੀ ਵਿੱਚ ਬੀਬੀ ਸਤਵੰਤ ਕੌਰ ਜਦੋਂ ਨਜ਼ਰ ਨਹੀਂ ਆਉਂਦੇ ਉਦੋਂ ਸਵਾਲ ਖੜਦੇ ਆ, ਜਦੋਂ ਮਨਪ੍ਰੀਤ ਇਆਲੀ ਨਜ਼ਰ ਨਹੀਂ ਆਉਂਦੇ ਉਦੋਂ ਸਵਾਲ ਖੜੇ ਹੁੰਦੇ ਆ, ਜਦੋਂ ਮਨਪ੍ਰੀਤ ਇਆਲੀ ਆਪ ਮੁਹਾਰੇ ਲੋਕਾਂ 'ਚ ਵਿਚਰਦੇ ਆ ਉਦੋਂ ਸਵਾਲ ਖੜੇ ਹੁੰਦੇ ਆ ਕਿ ਕੀ ਜੋ ਇੱਕ ਸਾਰਤਾ ਨਜ਼ਰ ਆ ਰਹੀ ਸੀ ਉਹ ਹੁਣ ਖੰਡਿਤ ਹੋ ਗਈ ਹੈ। ਦਰਅਸਲ ਪੁਨਰ ਸੁਰਜੀਤ ਅਕਾਲੀ ਦਲ ਅਜੇ ਆਪਣੇ ਅੰਦਰੂਨੀ ਵਖਰੇਵਿਆਂ ਚੋਂ ਬਾਹਰ ਨਹੀਂ ਆ ਪਾ ਰਿਹਾ। ਇਹ ਗੱਲਾਂ ਚਰਚਾਵਾਂ ਦਾ ਕੇਂਦਰ ਬਣੀਆਂ ਹੋਈਆਂ ਨੇ। ਵੱਡਾ ਸਵਾਲ ਇਹ ਵੀ ਹੈ ਕਿ ਅਜੇ ਤੱਕ ਆਪਣਾ ਵਿਜ਼ਨ ਡਾਕੂਮੈਂਟ ਕਿਉਂ ਨਹੀਂ ਬਣਾਇਆ ਗਿਆ? ਮਸਲਨ ਪੰਜਾਬ ਨੂੰ ਲੈ ਕੇ ਕੀ ਵਿਜ਼ਨ ਹੈ, ਪੰਜਾਬ ਬਾਰੇ ਇਹ ਪਾਰਟੀ ਕੀ ਸੋਚਦੀ ਹੈ? ਅਲਟੀਮੇਟਲੀ ਜੇ ਸਿਆਸੀ ਤੌਰ ਤੇ ਵਿਚਰਨਾ ਹੈ ਤਾਂ ਜ਼ਾਹਿਰ ਤੌਰ ਦੇ ਉੱਤੇ ਆਪਣੇ ਖੇਤਰ ਦੇ ਬਾਰੇ ਕੁਝ ਵਿਜ਼ਨ ਹੋਵੇਗਾ, ਉਸ ਨੂੰ ਡਾਕੂਮੈਂਟ ਕਰਨਾ ਹੋਵੇਗਾ, ਲੋਕਾਂ ਦੇ ਵਿੱਚ ਲੈ ਕੇ ਜਾਣਾ ਹੋਵੇਗਾ। ਆਖਿਰ ਕਿਹੜੇ ਉਹ ਮੁੱਦੇ ਹੈ ਜੋ ਪੁਨਰ ਸੁਰਜੀਤ ਅਕਾਲੀ ਦਲ ਚੁੱਕਣਾ ਚਾਹੁੰਦਾ ਹੈ? ਇਸ ਬਾਰੇ ਅਜੇ ਤੱਕ ਕੋਈ ਵਿਜ਼ਨ ਡਾਕੂਮੈਂਟ ਕਿਉਂ ਨਹੀਂ ਤਿਆਰ ਕੀਤਾ ਗਿਆ? ਅਸਲ ਸਵਾਲ ਇਹ ਵੀ ਹੈ। ਹਾਲਾਂਕਿ ਕਈ ਮਤੇ ਪਾਏ ਗਏ ਨੇ, ਅਜੇ ਤੱਕ ਬਹੁਤ ਸਾਰੇ ਮਤੇ ਪੈ ਚੁੱਕੇ ਨੇ, ਉਹਨਾਂ ਨੂੰ ਵਿਜ਼ਨ ਡਾਕੂਮੈਂਟ ਮੰਨਿਆ ਜਾ ਸਕਦਾ ਹੈ, ਪਰ ਇੱਕ ਫਿਜ਼ੀਕਲ ਕਾਪੀ ਜਾਂ ਇੱਕ ਨਿਰੋਲ ਵਿਜ਼ਨ ਡਾਕੂਮੈਂਟੇਸ਼ਨ ਅਜੇ ਤੱਕ ਹੋਈ ਨਜ਼ਰ ਨਹੀਂ ਆਉਂਦੀ। ਕਿਸੇ ਪੱਧਰ ਦੇ ਉੱਤੇ ਆਪਸੀ ਵਖਰੇਵੇਂ ਜੋ ਕਥਿਤ ਤੌਰ ਦੇ ਉੱਤੇ ਵਿਚਾਰੇ ਜਾਂਦੇ ਨੇ, ਇਸ ਨਵੇਂ ਅਕਾਲੀ ਦਲ ਨੂੰ ਰੋਕ ਰਹੇ ਹਨ। ਇਹ ਵਿਚਾਰ ਅਧੀਨ ਚਰਚਾ ਹੈ। ਅਜੇ ਤੱਕ ਇਹ ਤਾਂ ਵੈਸੇ ਹਰ ਕੋਈ ਜਾਣਦਾ ਹੈ ਕਿ ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਪ੍ਰਧਾਨ ਹਨ, ਪਰ ਅਜੇ ਤੱਕ ਉਹ ਪੰਥਕ ਕੌਂਸਲ ਹੋਂਦ ਵਿੱਚ ਨਹੀਂ ਆ ਸਕਿਆ। ਲਾਜ਼ਮੀ ਹੈ ਕਿ ਜੇ ਪੁਨਰ ਸੁਰਜੀਤ ਅਕਾਲੀ ਦਲ ਚੋਣ ਲੜੇਗਾ ਤਾਂ ਉਮੀਦਵਾਰਾਂ ਦੀ ਚੋਣ ਤੋਂ ਪਹਿਲਾਂ ਪੰਥਕ ਕੌਂਸਲ ਬਣਿਆ ਹੋਣਾ ਚਾਹੀਦਾ ਹੈ ਔਰ ਉੱਥੇ ਹੀ ਕੌਂਸਲ ਦੀ ਚੋਣ ਦੇ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ। ਇੱਥੋਂ ਤੱਕ ਵੀ ਸੁਣਨ ਨੂੰ ਆ ਰਿਹਾ ਹੈ ਕਿ ਨਵੇਂ ਅਕਾਲੀ ਦਲ ਦੇ ਕਈ ਲੀਡਰ ਇਹ ਵੀ ਮੰਨਦੇ ਹਨ ਕਿ ਤਰਨ ਤਾਰਨ ਜ਼ਿਮਨੀ ਚੋਣ ਐਤਕੀ ਸ਼ਾਇਦ ਨਾ ਹੀ ਲੜੀ ਜਾਵੇ। ਹੁਣ ਇੱਥੇ ਆ ਕੇ ਸਵਾਲ ਖੜ੍ਹ ਜਾਂਦਾ ਹੈ ਕਿ ਇਹ ਪੰਥਕ ਸੀਟ ਹੈ ਔਰ ਇੱਕ ਪੰਥਕ ਪਾਰਟੀ ਕਿਵੇਂ ਇਸ ਸੀਟ ਨੂੰ ਛੱਡ ਦੇਵੇਗੀ? ਇਹ ਇੱਕ ਗੋਲਡਨ ਚਾਂਸ ਹੋ ਸਕਦਾ ਹੈ giani harpreet singh ਵਾਸਤੇ, ਕਿਉਂਕਿ ਜਿਸ ਅੰਦਾਜ਼ ਦੇ ਵਿੱਚ giani harpreet singh ਪ੍ਰਧਾਨ ਬਣੇ ਨੇ, ਜਿਨ੍ਹਾਂ ਕਾਰਨਾਂ ਕਰਕੇ ਬਣੇ ਨੇ, ਬਹੁਤੇ ਲੋਕਾਂ ਦਾ ਰੁਝਾਨ giani harpreet singh ਵੱਲ ਹੋਵੇਗਾ। ਉੱਤੋਂ giani harpreet singh ਦੀ ਜਿਹੜੀ ਪਾਰਟੀ ਹੈ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਮੈਂਬਰ ਵੀ ਤੁਰਦੇ, ਗੱਲਾਂ ਬਾਤਾਂ ਕਰਦੇ, ਮੀਟਿੰਗਸ ਕਰਦੇ ਨਜ਼ਰ ਆਉਂਦੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਓਵਰਆਲ ਜੇ ਗੱਠਜੋੜ ਕਰਕੇ ਚੋਣ ਲੜ ਲਈ ਜਾਵੇ, ਹੋ ਸਕਦਾ ਹੈ ਕਿ ਇਹ ਇਹਨਾਂ ਦੀ ਹੱਕ ਦੇ ਵਿੱਚ ਨਿੱਤਰ ਪਵੇ, ਹੋ ਸਕਦਾ ਕਿ ਇਹ ਚੋਣ ਜਿਹੜੀ ਹੈ ਉਹ ਹੱਕ ਦੇ ਵਿੱਚ ਆ ਜਾਵੇ। ਹਾਲਾਂਕਿ ਬਹੁਤ ਸਾਰੀਆਂ ਕੰਪਲਿਕੇਸ਼ਨਸ ਹੋ ਸਕਦੀਆਂ ਨੇ, ਬੀਬੀ ਖਾਲੜਾ ਨੂੰ ਲੈ ਕੇ ਕੰਪਲਿਕੇਸ਼ਨ ਹੋ ਸਕਦੀ ਹੈ ਜਾਂ ਕਿਹੜਾ ਉਮੀਦਵਾਰ ਐਲਾਨਿਆ ਜਾਵੇ ਉਸ ਨੂੰ ਲੈ ਕੇ ਕੰਪਲਿਕੇਸ਼ਨ ਹੋ ਸਕਦੀ ਹੈ। ਜੇ giani harpreet singh ਦੀ ਚੋਣ ਵੇਲੇ ਕਥਿਤ ਕੰਪਲਿਕੇਸ਼ਨਸ ਆ ਗਈਆਂ ਸਨ ਤਾਂ ਇਸ ਚੋਣ ਵੇਲੇ, ਇਸ ਉਮੀਦਵਾਰੀ ਵੇਲੇ ਕਿੰਨੀਆਂ ਕੰਪਲਿਕੇਸ਼ਨਸ ਆ ਸਕਦੀਆਂ ਨੇ, ਇਹਦੀ ਸੰਭਾਵਨਾ ਜਾਂ ਜਤਾਈ ਜਾ ਸਕਦੀ ਹੈ। ਖੈਰ, ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਅੰਤਿਮ ਫੈਸਲਾ ਕੀ ਲਿਆ ਜਾਂਦਾ ਹੈ ਜਾਂ ਕੀ ਇਸ ਮੌਕੇ ਨੂੰ ਖੁੰਝ ਕੇ ਪੁਨਰ ਸੁਰਜੀਤ ਅਕਾਲੀ ਦਲ, ਜਿਵੇਂ ਠੇਠ ਪੰਜਾਬੀ ਭਾਸ਼ਾ 'ਚ ਕਿਹਾ ਜਾਂਦਾ ਕਿ ਆਪਣਾ ਭੱਠਾ ਆਪ ਬਿਠਾ ਦੇਵੇਗਾ, ਆਪਣਾ ਬੇੜਾ ਆਪ ਡੋਬ ਦੇਵੇਗਾ, ਇਹ ਹੁਣ ਵਕਤ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।